ਦਿੱਲੀ ਰੋਡ ਉੱਪਰ ਚਲਦੀ ਗੱਡੀ ਪਲਟੀ, ਗੱਡੀ ਵਿੱਚ ਛੋਟੇ ਬੱਚੇ ਸਮੇਤ ਸੀ ਤਿੰਨ ਮੈਂਬਰ। ਮੌਕੇ ਤੇ ਮੌਜੂਦ ਲੋਕਾਂ ਨੇ ਗੱਡੀ ਕੀਤੀ ਸਿੱਧੀ, ਓਵਰਟੇਕ ਕਰਨ ਨੂੰ ਲੈ ਕੇ ਹੋਇਆ ਐਕਸੀਡੈਂਟ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਦਿੱਲੀ ਰੋਡ ਉੱਪਰ ਉਸ ਵਕਤ ਭਿਆਨਕ ਐਕਸੀਡੈਂਟ ਹੋ ਗਿਆ, ਜਦੋਂ ਕਾਰ ਦੇ ਵਿੱਚ ਸਵਾਰ ਨੌਜਵਾਨ ਨੇ ਓਵਰਟੇਕ ਕੀਤਾ। ਓਵਰਟੇਕ ਕਰਨ ਦੇ ਦੌਰਾਨ ਟਰੱਕ ਨਾਲ ਗੱਡੀ ਭਿੜ ਗਈ, ਜਿਸ ਨਾਲ ਐਕਸੀਡੈਂਟ ਹੋ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰ ਨੇ ਦੱਸਿਆ ਕਿ ਜਗ੍ਹਾ ਖਾਲੀ ਸੀ ਤੇ ਮੈਂ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਮੈਂ ਨਿਕਲਣ ਲੱਗਿਆ ਤਾਂ ਟਰੱਕ ਨੇ ਮੈਨੂੰ ਸਾਈਡ ਮਾਰੀ, ਜਿਸ ਨਾਲ ਮੇਰੀ ਗੱਡੀ ਦੇ ਵਿੱਚ ਟਰੱਕ ਹਿੱਟ ਹੋ ਗਿਆ, ਗੱਡੀ ਪਲਟ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਗੱਡੀ ਸਿੱਧੀ ਕੀਤੀ ਤੇ ਮੁਸਾਫਰਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ। ਜ਼ਿਕਰਯੋਗ ਹੈ ਵੀ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪਰ ਮੁਸਾਫਰਾਂ ਨੇ ਕਿਹਾ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ ਕਿਉਂਕਿ ਟਰੱਕ ਵਾਲੇ ਦੀ ਗਲਤੀ ਹੈ, ਇਸ ਦੇ ਵਿੱਚ ਸਾਡਾ ਕੋਈ ਦੋਸ਼ ਨਹੀਂ ਹੈ। ਦੂਜੇ ਪਾਸੇ ਮੌਕੇ ਤੇ ਲੰਘ ਰਹੇ ਲੋਕਾਂ ਨੇ ਦੱਸਿਆ ਕਿ ਟਰੱਕ ਚਾਲਕ ਦੀ ਵੀ ਕੋਈ ਗਲਤੀ ਨਹੀਂ, ਗੱਡੀ ਵਾਲੇ ਨੇ ਓਵਰਟੇਕ ਕੀਤਾ ਹੈ ਤੇ ਗੱਡੀ ਅਨਬੈਲੈਂਸ ਹੋ ਗਈ, ਜਿਸ ਕਰਕੇ ਹਾਦਸਾ ਵਾਪਰ ਗਿਆ।
मंजीत कोतवाल।
कौन सी से कौन सी जगह से आ रहे, कौन सी जगह जा रहे जी?
मेरठ से आ रहा हूँ मैं, जम्मू के लिए जा रहा था।
हम्म, क्या बात होगी, एक्सीडेंट हुआ है जी?
एक्सीडेंट हुआ कि मैं मैं वहाँ से ओवरटेक कर रहा था एक साइड से और एक साइड से वो आ रहा था ट्रक वाला और उसने पीछे आके टक्कर मार दी मेरे साइड पे, इस साइड में इस साइड में टक्कर टक्कर मार दी उसने पीछे से।
टक, अ, ट्रक वाले की गलती है?
हाँ, उसने टक्कर मार दी। हाँ, ट्रक वाले की गलती, क्योंकि मैं ऐसे ओवरटेक कर रहा था, वो पीछे से उसने देखा ही नहीं उस साइड से, उसने इधर टक्कर मार दी उसने।
तो जा, जानी नुकसान तो नहीं हुआ जी?
ब्रेक भी लगाई मैंने बहुत ज़्यादा, लेकिन ब्रेक नहीं लगी उसे।
कौन कौन था गाड़ी में आपके साथ?
मेरी फैमिली है बस।
कहाँ से आ रहे हो, कहाँ जा रहे थे?
मेरठ से आ रहे हैं, मेरठ से आ रहे हैं, मेरठ से।
जम्मू जा रहे थे?
हाँ, जम्मू जा रहे हैं।
जम्मू कौन सी जगह रहने वाले हो?
डोडा का, भद्रवा, भद्रवा।
तो फैमिली का बचाव हो गया?
सब बचाव हो गया, किसी का तो नुकसान हो गया गाड़ी का और तो
प्रशासन से क्या मांगे जी आप?
हैं?
मांग क्या है प्रशासन से?
प्रशासन से देखो, थोड़ी मिस्टेक हमारी है, थोड़ी उनकी है, ये कुछ नहीं है, होता होता रहता है, बस इंश्योरेंस होना चाहिए गाड़ी का और कुछ नहीं है। फैमिली ठीक है, सब ठीक है, किसी को कुछ नहीं हुआ।
ਨਾਮ ਹੈ ਤੁਹਾਡਾ ਜੀ?
ਅ, ਨਾਮ ਮਨੀਸ਼ ਸੈਣੀ।
ਅੱਜ ਕੀ ਗੱਲਬਾਤ, ਕਿਹੜੀ ਐਕਸੀਡੈਂਟ ਹੋਇਆ ਜੀ?
ਐਕਚੁਅਲੀ ਗੱਡੀ ਸੀ, ਅਸੀਂ ਵੀ ਦੇਖਿਆ ਕਿ ਗੱਡੀ ਨੇ ਕੱਟ ਮਾਰਿਆ ਟਰੱਕ ਨੂੰ, ਨਾਲ ਕੱਢਣ ਦੀ ਕੋਸ਼ਿਸ਼ ਕੀਤੀ, ਉਹ ਸ਼ਾਇਦ ਮਿਸਕੈਲਕੂਲੇਸ਼ਨ ਹੋ ਗਈ ਇਹਨਾਂ ਤੋਂ, ਬਟ ਟੱਚਵੁੱਡ ਉਹਨਾਂ ਦੇ ਮਿਸਿਸ ਹੈ, ਬੱਚਾ ਹੈ, ਕਿਸੇ ਨੂੰ ਕੋਈ ਚੋਟ ਚੂਟ ਸੱਟ ਸੁੱਟ ਨਹੀਂ ਲੱਗੀ ਹੈ, ਸੇਫ ਹੈ ਉਹ। ਠੀਕ ਹੈ ਸਰ।
ਭਾਜੀ।
ਦੇਖੋ, ਅੱਜ ਦੀ ਮੈਂ ਤਾਂ ਇਹਨਾਂ ਦਾ ਬਚਾਅ ਤਾਂ ਕਰਨ ਆਇਆ ਇਹਨਾਂ ਤੇ ਕੋਈ।
ਇੱਕ ਮਿੰਟ ਬਾਈ, ਵੀਰੇ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਤਨਦੀਪ ਸਿੰਘ ਹੈ।
ਅੱਛਾ ਵੀਰੇ, ਕੀ ਗੱਲਬਾਤ ਹੋਈ, ਗੱਡੀ ਪਲਟੀ?
ਗੱਲਬਾਤ ਕੁਛ ਨਹੀਂ ਭਾਈ ਸਾਹਿਬ, ਇਹ ਆਪਣਾ ਜਾ ਰਹੇ ਸੀਗੇ, ਉਹ ਭਾਜੀ ਨੇ ਨਾ ਗੱਡੀ ਜਦ ਅੱਗੋਂ ਓਵਰਟੇਕ ਕੀਤੀ ਹੈ, ਉਹਨਾਂ ਨੇ ਆਪਣੇ ਵੱਲੋਂ ਆਏ ਸੀਗਾ ਮੈਂ ਗੱਡੀ ਕੱਢ ਲੂੰਗਾ, ਉਹਨਾਂ ਨੇ ਜਦ ਗੱਡੀ ਓਵਰਟੇਕ ਕੀਤੀ ਤੇ ਇਹਨਾਂ ਦੀ ਗੱਡੀ ਟੱਚ ਹੋ ਗਈ, ਉਹ ਗੱਡੀ ਪਲਟ ਗਈ।
ਮਿਸਕੈਲਕੂਲੇਸ਼ਨ ਹੋ ਗਈ ਬੇਸਿਕਲੀ ਉਹਨਾਂ ਕੋਲ।
ਆਹ ਚੀਜ਼ ਹੋਈ ਹੈ, ਹੋਰ ਕੋਈ
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਸੇਫ ਹੈ, ਸੇਫ ਹੈ,
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਤੇ ਗੱਡੀ ਪਰਿਵਾਰ ਵੀ ਸੀਗਾ?
ਬੱਚਾ ਵੀ ਸੇਫ ਹੈ।
ਹਾਂ, ਪਰਿਵਾਰ ਸੀਗਾ, ਸਾਰਾ ਪਰਿਵਾਰ ਬਾਹਰ ਕੱਢ ਲਿਆ, ਕੋਈ ਦਿੱਕਤ ਨਹੀਂ। ਤਿੰਨ ਮੈਂਬਰ ਸੀਗੇ ਜੀ, ਹਸਬੈਂਡ ਵਾਈਫ ਤੇ ਇੱਕ ਛੋਟਾ ਬੱਚਾ ਸੀ, ਤਿੰਨੋਂ ਬਿਲਕੁਲ ਓਕੇ ਨੇ, ਕੋਈ ਦਿੱਕਤ ਨਹੀਂ ਹੈ।
ਤਿੰਨ ਮੈਂਬਰ।
ਹਾਂਜੀ ਹਾਂਜੀ, ਬਿਲਕੁਲ ਬਾਹਰ ਹੈ, ਬਿਲਕੁਲ ਚੱਲ ਫਿਰ ਰਹੇ ਆ, ਕੋਈ ਦਿੱਕਤ ਨਹੀਂ।
ਟੱਚਵੁੱਡ ਕੋਈ ਇੰਜਰੀ ਨਹੀਂ ਹੋਈ।
ਇੱਕ ਮਿੰਟ ਭਾਜੀ, ਕੀ ਅਹ, ਕੀ ਅੰਕਲ ਨਾਮ ਕੀ ਤੁਹਾਡਾ ਜੀ?
ਹਾਂਜੀ, ਗੁਲਜ਼ਾਰ ਸਿੰਘ।
ਅੱਛਾ, ਕੀ ਗੱਲਬਾਤ ਹੋਈ ਜੀ ਜਿਹੜੀ ਗੱਡੀ ਪਲਟੀ?
ਗੱਡੀ ਪਿੱਛੋਂ ਆਈ, ਅਗਲੇ ਬੰਨੇ ਆ ਕੇ ਪਲਟੀ ਖਾ ਗਈ ਆ। ਮੈਂ ਆਪਣੀ ਗੱਡੀ ਰੋਕ ਲਈ ਆ ਬਸ।
ਇੱਕ ਮਿੰਟ। ਹੂੰ ਫਿਰ ਗੱਡੀ ਤੇਜ਼ ਸੀ?
ਉਹ ਗੱਡੀ ਸਪੀਡ 'ਚ, ਮੈਂ ਤਾਂ ਵੀਹ ਤੀਹ ਦੀ ਸਪੀਡ ਤੇ ਆਉਂਦਾ।
ਨਹੀਂ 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 ਨਹੀਂ, ਸਪੀਡ ਤੇ ਉਹ ਵੀ ਗੱਡੀ ਨਹੀਂ ਸੀਗੀ ਮੇਰੀ, ਜਸਟ ਗੱਡੀ ਆ ਯਾਰ।